Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਚੌਥਾ, ਘਰ ਪੰਜਵਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਦਿਨ ਸਤਿਗੁਰਾਂ ਨੂੰ ਗੁਰਸਿੱਖਾਂ ਨੇ ਪ੍ਰਸ਼ਨ ਕੀਤਾ ਕਿ ਹੇ ਸਤਿਗੁਰੂ ਜੀ, ਸਾਡੇ ਮਨ ਦੀ ਇਹੋ ਜਿਹੀ ਅਵਸਥਾ ਹੈ ਕਿ ਹਰ ਵਕਤ ਹਿਰਦਾ ਅਸ਼ਾਂਤ ਰਹਿੰਦਾ ਹੈ, ਜਦੋਂ ਕਿ ਆਪ ਜੀ ਸਦਾ ਸ਼ਾਂਤ ਚਿੱਤ ਆਨੰਦ ਵਿੱਚ ਰਹਿੰਦੇ ਹੋ। ਇਹ ਅਵਸਥਾ ਆਪ ਜੀ ਨੂੰ ਕਿਸ ਤਰ੍ਹਾਂ ਪ੍ਰਾਪਤ ਹੋਈ ਵਾ ਵਾਹਿਗੁਰੂ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਈ? ਇਹ ਸੁਣ ਕੇ ਚੌਥੇ ਸਰੂਪ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਸੂਹੀ ਰਾਗਣੀ ਦੇ ਅੰਦਰ ਘਰ ਪੰਜਵੇਂ ਸੁਰਤਾਲ ਵਿੱਚ ਪਹਿਲਾਂ ਮੰਗਲ ਕਰਦਿਆਂ ਇਹ ਪਾਵਨ ਸ਼ਬਦ ਉਚਾਰਨ ਕੀਤਾ। ਇੱਕ ਅਦੁੱਤੀ ਪਾਰ ਬ੍ਰਹਮ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਹੇ ਗੁਰੂ ਸਾਹਿਬ ਦੇ ਪਿਆਰੇ ਸੰਤ ਜਨੋ ਵਾ ਬਾਬਾ ਬੁੱਢਾ ਸਾਹਿਬ ਜੀ ਆਦਿ ਸੰਤੋ, ਭਾਈ ਪਾਰੋ ਜੀ ਆਦਿ ਪ੍ਰੇਮੀ ਜਨੋ ਸੁਣੋ, ਮੈਨੂੰ ਪਿਆਰਾ ਪ੍ਰੀਤਮ ਅਕਾਲ ਪੁਰਖ ਮਿਲ ਗਿਆ ਹੈ, ਜਿਸ ਕਰਕੇ ਮੇਰੀ ਜੋ ਰਸਾਂ ਕਸਾਂ ਦੀ ਤ੍ਰਿਸ਼ਨਾ ਸੀ, ਗਈ ਆਸੇ ਗਈਆ ਸੇ, ਉਹ ਬੁਝ ਗਈਆ ਗਈ ਹੈ। ਵਾ ਤ੍ਰਿਸ਼ਨਾ ਰੂਪੀ ਅਗਨੀ ਬੁਝ ਗਈ ਆਸੇ, ਗਈ ਆਸੇ ਤੋਂ ਭਾਵ ਆਸ ਹੈ, ਵਾਵ ਤ੍ਰਿਸ਼ਨਾ ਤੇ ਗਈ ਆਸੇ ਆਸਾ ਬੁਝ ਗਈ ਹੈ। ਹਉ ਮਨ ਤਨ ਦੇਵਾ ਸਤਿਗੁਰੈ, ਮੈਂ ਮੇਲੇ ਪ੍ਰਭ ਗੁਣ ਤਾਸੇ। ਮੈਂ ਆਪਣਾ ਮਨ ਤੇ ਤਨ ਉਹਨਾਂ ਸਤਿਗੁਰਾਂ ਦੇ ਅੱਗੇ ਭੇਟਾ ਕਰ ਦੇਵਾਂ, ਜਿਸ ਗੁਰਾਂ ਨੇ ਮੈਨੂੰ ਗੁਣਤਾਸੇ ਸ਼ੁਭ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਨਾਲ ਮੇਲਣਾ ਕੀਤਾ ਹੈ। ਧੰਨ ਧੰਨ ਗੁਰੂ ਵਡ ਪੁਰਖ ਹੈ, ਮੈਂ ਦੱਸੇ ਹਰ ਸਾਬਾਸੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਸਭ ਤੋਂ ਵੱਡੇ ਪੂਰਨ ਪੁਰਖ ਹਨ, ਜਿਨ੍ਹਾਂ ਗੁਰਾਂ ਨੇ ਮੈਨੂੰ ਵਾਹਿਗੁਰੂ ਦੀ ਪ੍ਰਾਪਤੀ ਦਾ ਮਾਰਗ ਦੱਸ ਕੇ ਸਾਬਾਸੇ ਧੰਨਤਾ ਦੇ ਯੋਗ ਬਣਾਇਆ। ਵਾ ਜੋ ਮੈਨੂੰ ਸਾਬਾਸੇ ਧੰਨਤਾ ਯੋਗ ਪਰਮੇਸ਼ਰ ਦੀ ਪ੍ਰਾਪਤੀ ਦਾ ਮਾਰਗ ਦੱਸਦੇ ਆ। ਵਡਭਾਗੀ ਹਰ ਪਾਇਆ ਜਨ ਨਾਨਕ ਨਾਮ ਵਿਗਾਸੇ। ਵੱਡਿਆਂ ਭਾਗਾਂ ਕਰਕੇ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਸਤਿਗੁਰੂ ਜੀ ਕਥਨ ਕਰਦੇ ਹੋ, ਮੇਰਾ ਜਨ ਦਾਸ ਦਾ ਮਨ ਨਾਮ ਜਪਣੇ ਕਰਕੇ ਗਿਆਨ ਰੂਪੀ ਵਿਗਾਸੇ ਖੜਾ ਦੇ ਸਹਿਤ ਹੋ ਗਿਆ ਵਾ ਨਾਮੀ ਪਰਮੇਸ਼ਰ ਨੂੰ ਪਾ ਕੇ ਵਿਗਾਸੇ ਆਨੰਦਿਤ ਹੋਇਆ। ਗੁਰ ਸੱਜਣ ਪਿਆਰਾ ਮੈਂ ਮਿਲਿਆ, ਹਰ ਮਾਰਗ ਪੰਥ ਦਸਾਹਾ।
ਮੈਨੂੰ ਮਨ ਬਾਣੀ ਸਰੀਰ ਦਾ ਪਿਆਰਾ ਸਤਿਗੁਰੂ ਮਿੱਤਰ ਮਿਲਿਆ ਪ੍ਰਾਪਤ ਹੋਇਆ, ਜਿਸ ਸਤਿਗੁਰੂ ਨੇ ਮੈਨੂੰ ਦੁਨੀਆ ਦੇ ਹੋਰਨਾਂ ਦੇਵੀ ਦੇਵਤਿਆਂ ਦੀ ਉਪਾਸ਼ਨਾ ਵਾਲੇ ਪੰਥ ਮਾਰਗਾਂ ਨੂੰ ਛੱਡ ਕੇ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਗਿਆਨ ਰੂਪੀ ਮਾਰਗ ਰਸਤੇ ਨੂੰ ਦਸਾਹਾ ਦੱਸਣਾ ਕੀਤਾ ਹੈ। ਵਾ ਮੈਂ ਅਨੇਕਾਂ ਮਾਰਗਾਂ ਵਿੱਚੋਂ ਹਰੀ ਦੀ ਪ੍ਰਾਪਤੀ ਵਾਲਾ ਸ੍ਰੇਸ਼ਟ ਭਗਤੀ ਸਹਿਤ ਗਿਆਨ ਰੂਪੀ ਰਸਤਾ ਪੁੱਛਣਾ ਕੀਤਾ ਹੈ ਅਤੇ ਇਉਂ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦੇ ਹਾਂ। ਘਰ ਆਵੋ ਚਿਰੀ ਵਿਛੁੰਨਿਆ, ਮਿਲ ਸ਼ਬਦ ਗੁਰੂ ਪ੍ਰਭ ਨਾਹਾ। ਹੇ ਚਿਰੀ ਚਿਰਾਂ ਦੇ ਵਿਛੜੇ ਹੋਏ ਪਰਮੇਸ਼ਰ, ਤੁਸੀਂ ਮੇਰੇ ਹਿਰਦੇ ਰੂਪੀ ਘਰ ਵਿੱਚ ਆ ਕੇ ਪ੍ਰਗਟ ਹੋਵੋ। ਹੇ ਨਾਹਾ ਪਤੀ ਪਰਮੇਸ਼ਰ ਵਾਹਿਗੁਰੂ ਜੀ, ਮੈਨੂੰ ਗੁਰੂ ਦੇ ਉਪਦੇਸ਼ ਦੁਆਰਾ ਮਿਲਣਾ ਕਰੋ। ਹਉ ਤੁਝ ਬਾਝੋ ਖਰੀ ਉਡੀਣੀਆ, ਜਿਉ ਜਲ ਬਿਨ ਮੀਨ ਮਰਾਹਾ। ਹੇ ਪਰਮੇਸ਼ਰ ਜੀ, ਮੈਂ ਤੁਝ ਤੁਹਾਡੇ ਤੋਂ ਬਗੈਰ ਬਹੁਤ ਉਡੀਣੀਆਂ ਹੁੰਦਾ ਉਦਾਸੀਨ ਵਾ ਉਡੀਣੀਆਂ ਦੁਖੀ ਹੋ ਰਹੀ ਵਾ ਉਡੀਣੀਆਂ ਉਡੀਕਵਾਨ ਹੋ ਰਹੀ। ਜਿਵੇਂ ਜਲ ਪਾਣੀ ਤੋਂ ਬਗੈਰ ਮੀਨ ਮੱਛੀ ਤੜਫ ਕੇ ਮਰਾਹਾ ਮਰ ਜਾਂਦੀ, ਇਉਂ ਮੇਰੀ ਬਿਰਤੀ ਵੀ ਮੱਛੀ ਦੀ ਨਿਆਈ ਨਾਮ ਰੂਪੀ ਜਲ ਤੋਂ ਬਗੈਰ ਮਰ ਰਹੀ। ਵਡਭਾਗੀ ਹਰ ਧਿਆਇਆ, ਜਨ ਨਾਨਕ ਨਾਮ ਸਮਾਹਾ। ਹੇ ਪਰਮੇਸ਼ਰ, ਵੱਡਿਆਂ ਭਾਗਾਂ ਵਾਲਿਆਂ ਨੇ ਹੀ ਗੁਰਾਂ ਦੁਆਰਾ ਤੈਨੂੰ ਧਿਆਉਣਾ ਕੀਤਾ ਹੈ। ਸਤਿਗੁਰੂ ਜੀ ਕਥਨ ਕਰਦੇ ਹਨ, ਜਿਸ ਕਰਕੇ ਹੇ ਨਾਮ ਨਾਮੀ ਪਰਮੇਸ਼ਰ, ਉਹ ਗੁਰਮੁਖ ਜਨ ਤੇਰੇ ਵਿੱਚ ਸਮਾ ਅਭੇਦ ਹੋ ਗਏ ਵਾ ਉਹ ਗੁਰਮੁਖ ਜਨ ਤੇਰੇ ਨਾਮ ਨੂੰ ਜਪਣੇ ਕਰਕੇ ਸਮਾਹ ਆਨੰਦ ਦੇ ਸਹਿਤ ਹੋ ਗਏ ਹਨ। ਮਨ ਦਹਿ ਦਿਸ ਚਲ ਚਲ ਭਰਮਿਆ, ਮਨਮੁਖ ਭਰਮ ਭੁਲਾਇਆ। ਮਨਮੁਖ ਅਗਿਆਨ ਕਰਕੇ ਭਰਮ ਵਿੱਚ ਭੁਲਾਇਆ ਹੋਇਆ ਵਾ ਮਨਮੁਖ ਜੂਨਾਂ ਵਿੱਚ ਭਰਮਾਉਣ ਰੂਪ ਭਰਮਾਇਆ ਜਾਂਦਾ, ਕਿਉਂਕਿ ਉਸ ਦਾ ਮਨ ਪਦਾਰਥਾਂ ਦੀ ਪ੍ਰਾਪਤੀ ਵਾਸਤੇ ਚੱਲ ਚੱਲ ਕੇ ਵਾ ਚੱਲ ਭੰਬੀਰੀ ਵਾਂਗ ਚੱਲ ਚੰਚਲ ਹੋ ਕੇ ਦਹ ਦਹਿ ਦਿਸ ਦਸੋਂ ਦਿਸ਼ਾਵਾਂ ਵਿੱਚ ਭਰਮਦਾ ਫਿਰਦਾ ਵਾ ਮਨਮੁਖ ਭਰਮ ਦਾ ਭੁਲਾਇਆ ਹੋਇਆ, ਕਿਉਂਕਿ ਉਸ ਦਾ ਮਨ ਭੰਬੀਰੀ ਵਾ ਹਲਟ ਦੀ ਚੱਕਰੀ ਵਤ ਚੰਚਲ ਹੋ ਕੇ ਦਸੋਂ ਦਿਸ਼ਾਵਾਂ ਵਿੱਚ ਭਟਕਦਾ ਫਿਰਦਾ। ਨਿਤ ਆਸਾ ਮਨ ਚਿਤਵੈ, ਮਨ ਤ੍ਰਿਸ਼ਨਾ ਭੁੱਖ ਲਗਾਇਆ। ਨਿਤ ਹਮੇਸ਼ਾ ਹੀ ਮਨ ਚਿੱਤ ਵਿੱਚ ਪਦਾਰਥਾਂ ਦੀ ਆਸਾ ਉਮੀਦ ਨੂੰ ਚਿਤਵਦਾ ਰਹਿੰਦਾ ਹੈ ਵਾ ਨਿਤਾ ਪ੍ਰਤੀ ਆਸਾ ਵਾਲਿਆਂ ਦੀ ਆਸਾ ਮਨ ਵਿੱਚ ਚਿਤਵਦਾ ਰਹਿੰਦਾ। ਇਸੇ ਕਰਕੇ ਮਨਮੁਖ ਦੇ ਮਨ ਵਿੱਚ ਰਸਾਂ ਕਸਾਂ ਦੇ ਭੋਗਣ ਦੀ ਤ੍ਰਿਸ਼ਨਾ ਰੂਪ ਭੁੱਖ ਨੂੰ ਲਗਾਉਣਾ ਕੀਤਾ ਹੈ। ਅਨਤਾ ਧਨ ਧਰ ਦੱਬਿਆ, ਫਿਰ ਬਿਖ ਭਾਲਣ ਗਿਆ।
ਜੀਵ ਅਨਤਾ ਬੇਅੰਤ ਧਨ ਧਰ ਧਰਤੀ ਵਿੱਚ ਦੱਬ ਰੱਖਦਾ, ਭਾ ਭਾਵ ਜਮ੍ਹਾਂ ਰੱਖਦਾ, ਪਰੰਤੂ ਫੇਰ ਵੀ ਹੋਰ ਬਿਖ ਜ਼ਹਿਰ ਰੂਪ ਧਨ ਨੂੰ ਲੱਭਣ ਵਾਸਤੇ ਦਸੋਂ ਦਿਸ਼ਾਵਾਂ ਵੱਲ ਨੂੰ ਚਲਿਆ ਜਾਂਦਾ। ਅਥਵਾ ਅਨਤਾ ਤੋਂ ਭਾਵ ਆਨੰਦ ਆਸਰੀ ਸੰਪਦਾ ਰੂਪ ਧਨ ਬੁੱਧ ਰੂਪ ਧਰਤੀ ਵਿੱਚ ਦੱਬਿਆ ਹੋਇਆ, ਫੇਰ ਵੀ ਵਿਸ਼ਿਆਂ ਨੂੰ ਖੋਜਣ ਵਾਸਤੇ ਜਾਣਾ ਕਰਦਾ। ਅਥਵਾ ਅਨਤਾ ਅਨੰਤ ਰੂਪ ਪਰਮੇਸ਼ਰ ਦਾ ਨਾਮ ਰੂਪ ਧਨ ਬੁੱਧ ਰੂਪ ਧਰਤੀ ਵਿੱਚ ਦੱਬਿਆ, ਜਿਸ ਨੂੰ ਬੁੱਧ ਰੂਪ ਧਰਤੀ ਤੇ ਚੋਂ ਪ੍ਰਾਪਤ ਨਹੀਂ ਕਰਦਾ, ਫਿਰ ਵੀ ਚੁਰਾਸੀ ਦੇ ਫੇਰਿਆਂ 'ਚ ਫੇਰਨ ਵਾਲੀ ਮਾਇਆ ਨੂੰ ਭਾਲਣ ਵਾਸਤੇ ਦਸੋਂ ਦਿਸ਼ਾਵਾਂ ਵਿੱਚ ਜਾਣਾ ਕਰਦਾ ਵਾ ਵਿਸ਼ਿਆਂ ਰੂਪ ਵੇਹੋ ਨੂੰ ਭਾਲਣ ਵਾਸਤੇ ਜਾਣਾ ਕਰਦਾ। ਜਨ ਨਾਨਕ ਨਾਮ ਸਲਾਹਿ ਤੂੰ ਬਿਨ ਨਾਵੈ ਪਚ ਪਚ ਮੋਇਆ। ਸਤਿਗੁਰੂ ਜੀ ਕਥਨ ਕਰਦੇ ਹਨ, ਅਸੀਂ ਜਨ ਦਾਸ ਤਾਂ ਆਪਣੇ ਮਨ ਨੂੰ ਇਉਂ ਕਹਿੰਦੇ ਹਾਂ ਕਿ ਹੇ ਮਨਾ, ਤੂੰ ਹਰ ਵਕਤ ਨਾਮ ਨੂੰ ਸਲਾਹਿਆ ਕਰ, ਕਿਉਂਕਿ ਪਰਮੇਸ਼ਰ ਦੇ ਨਾਮ ਤੋਂ ਬਗੈਰ ਸਾਰਾ ਸੰਸਾਰ ਹੀ ਖੱਪ ਖੱਪ ਕੇ ਮਰ ਰਿਹਾ ਵਾ ਮਨਮੁਖ ਨਾਮ ਤੋਂ ਬਗੈਰ ਤ੍ਰਿਸ਼ਨਾ ਰੂਪ ਅਗਨੀ ਵਿੱਚ ਸੜ ਸੜ ਕੇ ਮਰ ਰਿਹਾ। ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ। ਜਦ ਭਗਤਾਂ ਦੇ ਚਿੱਤ ਨੂੰ ਮੋਹਿਤ ਕਰਨ ਵਾਲੇ ਸੁੰਦਰ ਸਰੂਪ ਸਤਿਗੁਰੂ ਜੀ ਨੂੰ ਮੈਂ ਪਾਉਣਾ ਕਰਿਆ, ਤਦ ਗੁਰਾਂ ਨੇ ਪਰਮੇਸ਼ਰ ਦੀ ਪ੍ਰੇਮਾ ਭਗਤੀ ਵਾਲੀ ਬਾਣੀ ਨਾਲ ਮੇਰੇ ਮਨ ਚਿੱਤ ਦੇ ਮੰਦੇ ਸੁਭਾਅ ਨੂੰ ਮਾਰਤਾ ਵਾ ਪਰਮੇਸ਼ਰ ਦੇ ਪ੍ਰੇਮ ਰੂਪੀ ਬਾਣ ਨਾਲ ਮਨ ਰੂਪੀ ਮਿਰਗ ਨੂੰ ਮਾਰ ਦਿੱਤਾ ਹੈ। ਮੇਰੈ ਹਿਰਦੈ ਸੁਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰਿਆ। ਜਿਹੜੀ ਮੇਰੇ ਹਿਰਦੇ ਚਿੱਤ ਵਿੱਚ ਸੰਸਾਰਕ ਵਿਹਾਰਾਂ ਦੀ ਗਿਆਤ ਸੀ, ਬੁੱਧੀ ਚਤਰਾਈ ਕਰਕੇ ਲੋਕਾਂ ਨਾਲ ਠੱਗੀ ਮਾਰਦੀ ਸੀ, ਉਹ ਗੁਰ ਕਿਰਪਾ ਦੁਆਰਾ ਸਾਰੀ ਭੁੱਲ ਗਈ ਵਾ ਮੇਰੇ ਹਿਰਦੇ ਦੀ ਸੁੱਧ ਬੁੱਧ ਹੋਸ਼ ਹਵਾਸ਼ ਵਿਸਰ ਗਈ ਤੇ ਗੁਰਾਂ ਨੇ ਮਨ ਵਿੱਚੋਂ ਪਦਾਰਥਾਂ ਦੀ ਆਸਾ ਉਮੀਦ ਤੇ ਚਿੰਤਾ ਨੂੰ ਵੀ ਵਿਸਾਰ ਮੇਟ ਦਿੱਤਾ। ਮੈਂ ਅੰਤਰ ਵੇਦਨ ਪ੍ਰੇਮ ਕੀ, ਗੁਰ ਦੇਖਤ ਮਨ ਸਾਧਾਰਿਆ। ਮੇਰੇ ਹਿਰਦੇ ਦੇ ਅੰਦਰ ਗੁਰੂ ਪ੍ਰਾਪਤੀ ਦੇ ਪ੍ਰੇਮ ਪਿਆਰ ਦੀ ਵੇਦਨ ਪੀੜਾ ਲੱਗ ਰਹੀ ਸੀ। ਗੁਰਾਂ ਦੇ ਦਰਸ਼ਨਾਂ ਨੂੰ ਦੇਖਦਿਆਂ ਹੀ ਮਨ ਚਿੱਤ ਸਾਧਾਰਿਆ ਸੁਧਰ ਗਿਆ ਵਾ ਮਨ ਸਾਧਾਰਿਆ ਸਹਿਤ ਨਾਮ ਰੂਪੀ ਆਸਰੇ ਦੇ ਹੋ ਗਿਆ ਵਾ ਗੁਰਾਂ ਦੇ ਦਰਸ਼ਨ ਦੇਖ ਕੇ ਪਰਮੇਸ਼ਰ ਤਰਫ ਤੁਰਿਆ ਹੈ। ਵਡਭਾਗੀ ਪ੍ਰਭ ਆਇ ਮਿਲ, ਜਨ ਨਾਨਕ ਖਿਨ ਖਿਨ ਵਾਰਿਆ। ਵੱਡਿਆਂ ਭਾਗਾਂ ਵਾਲਿਆਂ ਨੂੰ ਹੇ ਹਰ ਪ੍ਰਭ ਪਰਮੇਸ਼ਰ ਤੂੰ ਆ ਕੇ ਮਿਲਿਆ ਹੈ। ਵਾਹੇ ਪਰਮੇਸ਼ਰ, ਮੇਰੇ ਵੱਡੇ ਭਾਗ ਬਣਾ ਕੇ ਨਿਸ਼ਕਾਮ ਕਰਮਾਂ ਦਾ ਸਦਕਾ ਵਾ ਵਡਭਾਗੀ ਗੁਰਾਂ ਦੁਆਰਾ ਮੈਨੂੰ ਆ ਕੇ ਮਿਲਣਾ ਕਰ। ਸਤਿਗੁਰੂ ਜੀ ਕਥਨ ਕਰਦੇ, ਮੈਂ ਜਨ ਦਾਸ ਛਿਨ ਛਿਨ ਕਾਲ ਵਿੱਚ ਆਪ ਜੀ ਤੋਂ ਵਾਰਨੇ ਜਾਂਦਾ। ਸੂਹੀ ਮਹੱਲਾ ਚੌਥ ਸੂਹੀ ਸ਼ੰਤ ਮਹੱਲਾ ਚੌਥਾ। ਮਾਰਿਹ ਸੋ ਵੇ ਜਨ ਹਉਮੈ ਵਿਖਿਆ, ਜਿਨ ਹਰ ਪ੍ਰਭ ਮਿਲਣ ਨ ਦਿੱਤੀਆ।
ਵੇ ਤੋਂ ਭਾਵ ਹੇ ਸੰਤ ਜਨੋ, ਉਸ ਵਿਖਿਆ ਮਾਇਆ ਦੀ ਹੰਗਤਾ ਵਾ ਮਹੰਗਤਾ ਤੇ ਮਾਇਆ ਦੀ ਇੱਛਾ ਨੂੰ ਮਾਰੇਹ ਮਾਰ ਦਿਓ, ਜਿਸ ਹੰਗਤਾ ਤੇ ਮਾਇਆ ਦੀ ਇੱਛਾ ਨੇ ਸ੍ਰਿਸ਼ਟੀ ਹਰੀ ਪ੍ਰਭ ਪਰਮੇਸ਼ਰ ਨਾਲ ਮਿਲਣ ਨਹੀਂ ਦਿੱਤੀ ਆ, ਭਾਵ ਨਹੀਂ ਦਿੱਤੀ। ਵਾਹੇ ਸੰਤ ਜਨੋ, ਮਾਰੇ ਹਿਸ ਹਿਸ ਹਿੰਸਾ ਹੰਗਤਾ ਤੇ ਮਾਇਆ ਦੀ ਇੱਛਾ ਨੂੰ ਮਾਰਨਾ ਕਰੋ, ਜਿਸ ਨੇ ਜੀਵਾਂ ਤਾਈਂ ਹਰੀ ਪ੍ਰਭੂ ਨੂੰ ਮਿਲਣ ਨਹੀਂ ਦਿੱਤਾ। ਦੇਹ ਕੰਚਨ ਵੇ ਵੰਨੀਆ ਇਨ ਹਉਮੈ ਮਾਰ ਵਿਗੁਤੀਆ। ਵੇ ਤੋਂ ਭਾਵ ਹੇ ਸੰਤ ਜਨੋ, ਇਹ ਮਨੁੱਖਾ ਦੇਹ ਸੋਨੇ ਦੇ ਵੰਨੀਆਂ ਰੰਗ ਵਾਂਗ ਸੁੰਦਰ ਸੀ, ਪਰ ਇਸ ਹਉਮੈ ਹੰਗਤਾ ਨੇ ਮਾਰ ਕੇ ਵਿਗੁਤੀਆ ਖਰਾਬ ਕਰ ਛੱਡੀ ਹੈ। ਵਾ ਇਹ ਦੇਹੀ ਭਾਵ ਬੁੱਧ ਬਾਰਾਂ ਵੰਨੀ ਦੇ ਸੋਨੇ ਦੀ ਨਿਆਈ ਸ਼ੁੱਧ ਸੀ, ਅਰਥਾਤ ਸ੍ਰੇਸ਼ਟ ਵਿਚਾਰ ਵਾਲੀ ਸੀ, ਪਰ ਇਸ ਹਉਮੈ ਨੇ ਇਹ ਨਿਰਮਲ ਬੁੱਧ ਨੂੰ ਮਾਰ ਕੇ ਖਰਾਬ ਕਰ ਦਿੱਤਾ ਹੈ। ਮੋਹ ਮਾਇਆ ਵੇ ਸਭ ਕਾਲਖਾ ਇਨ ਮਨਮੁਖ ਮੂੜ ਸਜੁਤੀਆ। ਵੇ ਹੇ ਸੰਤ ਜਨੋ, ਮਾਇਆ ਦਾ ਮੋਹ ਸਨੇਹ ਸਾਰਾ ਕਾਲਸ ਕਲੰਕ ਪਾਪ ਰੂਪ ਹੈ, ਪਰ ਇਸ ਵਿੱਚ ਮਨਮੁਖ ਮੂੜ ਬੇਸਮਝ ਜੀਵ ਸਜੁਤੀਆ ਜੁੜਿਆ ਹੋਇਆ। ਵਾ ਇਹਨਾਂ ਮਨਮੁਖ ਮੂਰਖ ਜੀਵਾਂ ਨੇ ਇਸ ਮਾਇਆ ਦੇ ਮੋਹ ਵਿੱਚ ਸਭ ਭਲੀ ਪ੍ਰਕਾਰ ਜੁਤੀਆ ਕਹੀਏ ਜੁੜਨਾ ਕੀਤਾ ਹੈ। ਜਨ ਨਾਨਕ ਗੁਰਮੁਖ ਉਬਰੇ ਗੁਰ ਸਬਦੀ ਹਉਮੈ ਛੁੱਟੀਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਕੇਵਲ ਗੁਰਮੁਖ ਜਨ ਹੀ ਇਸ ਹਉਮੈ ਮਾਇਆ ਦੇ ਮੋਹ ਤੋਂ ਉਬਰੇ ਬਚੇ ਆ, ਕਿਉਂਕਿ ਗੁਰੂ ਸਾਹਿਬ ਜੀ ਦੇ ਉਪਦੇਸ਼ ਦੀ ਕਮਾਈ ਕਰਕੇ ਉਹਨਾਂ ਦੀ ਹੰਗਤਾ ਮਮਤਾ ਛੁੱਟ ਗਈ। ਵਸ ਆਣਿਹੁ ਵੇ ਜਨ ਇਸ ਮਨ ਕੋ ਮਨ ਬਾਸੇ ਜਿਉ ਨਿਤ ਭਉਦਿਆ। ਵੇ ਜਨ ਹੇ ਸੰਤ ਜਨੋ, ਇਸ ਚੰਚਲ ਮਨ ਨੂੰ ਹਮੇਸ਼ਾ ਆਪਣੇ ਵਸ ਅਧੀਨ ਆਣਿਹੁ ਲਿਆਉਣਾ ਕਰੋ। ਇਹ ਮਨ ਬਾਸੇ ਛੋਟੇ ਬਾਜ ਦੇ ਵਾਂਗ ਇਸਤਰੀ ਪੁੱਤਰ ਮਾਇਆ ਦੀ ਚਿਤਵਨੀ ਰੂਪੀ ਸ਼ਿਕਾਰ ਦੇ ਪਿੱਛੇ ਸਦਾ ਭੌਂਦਾ ਫਿਰਦਾ ਭਟਕਦਾ ਰਹਿੰਦਾ ਹੈ। ਦੁਖ ਰੈਣ ਵੇ ਵਿਹਾਣੀਆਂ ਨਿਤ ਆਸਾ ਆਸ ਕਰੀਦਿਆ। ਵੇ ਤੂੰ ਭਾਵ ਹੇ ਸੰਤ ਜਨੋ, ਦੁਖ ਰੈਣ ਵੇ ਵਿਹਾਣੀਆਂ ਨਿਤ ਆਸਾ ਆਸ ਕਰੀਦਿਆ। ਵੇ ਤੂੰ ਭਾਵ ਹੇ ਸੰਤ ਜਨੋ, ਮਨੁੱਖ ਦੀ ਪ੍ਰਤੱਖ ਉਮਰਾ ਰੂਪੀ ਰਾਤ ਦੁੱਖ ਵਿੱਚ ਵਿਹਾਣੀਆਂ ਬਤੀਤ ਹੁੰਦੀ ਰਹਿੰਦੀ ਹੈ। ਨਿਤਾ ਪ੍ਰਤੀ ਆਸਾਂ ਹੀ ਆਸਾਂ ਕਰਦਾ ਰਹਿੰਦਾ ਵਾ ਨਿਤਾ ਪ੍ਰਤੀ ਆਸਾਂ ਵਾਲੇ ਮਨੁੱਖਾਂ ਦੀ ਆਸ ਕਰਦਿਆਂ ਅਵਸਥਾ ਰੂਪੀ ਰਾਤ ਦੁੱਖ ਨਾਲ ਬਤੀਤ ਹੋ ਰਹੀ ਆ। ਗੁਰ ਪਾਇਆ ਵੇ ਸੰਤ ਜਨੋ ਮਿਨ ਮਨ ਆਸ ਪੂਰੀ ਹਰ ਚੌਦਿਆ। ਵੇ ਹੇ ਸੰਤ ਜਨੋ, ਜਿਸ ਮਨੁੱਖ ਨੇ ਗੁਰੂ ਨੂੰ ਪ੍ਰਾਪਤ ਕਰ ਲਿਆ ਹੈ ਅਤੇ ਗੁਰਾਂ ਦੁਆਰਾ ਪਰਮੇਸ਼ਰ ਦਾ ਨਾਮ ਪ੍ਰਾਪਤ ਕਰਕੇ ਚੌਦਿਆ ਭਾਵ ਉਚਾਰਨ ਕਰਿਆ ਹੈ, ਉਸ ਦੇ ਮਨ ਵਿੱਚ ਉੱਠੀ ਹਰ ਆਸ ਉਮੀਦ ਪੂਰਨ ਹੋ ਜਾਂਦੀ ਹੈ। ਜਨ ਨਾਨਕ ਪ੍ਰਭ ਦੇਹ ਮਤੀ ਛੱਡ ਆਸਾ ਨਿਤ ਸੁਖ ਸੌਦਿਆ।
ਸਤਿਗੁਰੂ ਸਾਹਿਬ ਜੀ ਕਥਨ ਕਰ ਰਿਹਾ ਹੈ ਕਿ ਸੰਤ ਜਨੋ, ਇਸ ਪ੍ਰਕਾਰ ਬੇਨਤੀ ਕਰੀਏ ਕਿ ਹੇ ਪਰਮੇਸ਼ਰ, ਸਾਨੂੰ ਇਹ ਮਤੀ ਸਿੱਖਿਆ ਦੇਣਾ ਕਰ ਜਿਸ ਕਰਕੇ ਦੁਨੀਆ ਮਾਇਆ ਆਦਿ ਦੀ ਆਸਾ ਤਿਆਗ ਕਰਕੇ ਨਿਤਾ ਪ੍ਰਤੀ ਤੇਰੇ ਸੁਖ ਸਰੂਪ ਵਿੱਚ ਸੌਦਿਆ ਇਸਤਤ ਹੋਇਆਂ ਦੀ ਸਾਡੀ ਅਵਸਥਾ ਬਤੀਤ ਹੋਵੇ। ਸਾ ਧਨ ਆਸਾ ਚਿਤ ਕਰੇ RAM ਰਾਜਿਆ ਹਰ ਪ੍ਰਭ ਸੇਜੜੀਐ ਆਈ। ਹੇ RAM ਰਮੇ ਹੋਏ ਰਾਜਿਆ ਪ੍ਰਕਾਸ਼ ਰੂਪ ਪਰਮੇਸ਼ਰ, ਉਹ ਜਗਿਆਸੂ ਰੂਪੀ ਧਨ ਇਸਤਰੀ ਚਿੱਤ ਮਨ ਵਿੱਚ ਆਸ ਕਰਦੀ ਹੈ ਕਿ ਹੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ, ਮੇਰੀ ਸ਼ਰਧਾ ਰੂਪੀ ਸੇਜਾ ਉੱਪਰ ਆਉਣਾ ਕਰ। ਮੇਰਾ ਠਾਕੁਰ ਅਗਮਨ ਦਇਆਲ ਹੈ RAM ਰਾਜਿਆ ਕਰ ਕਿਰਪਾ ਲੇਹੁ ਮਿਲਾਈ। ਹੇ RAM ਰਮੇ ਹੋਏ ਰਾਜਿਆ ਪ੍ਰਕਾਸ਼ਾ ਪ੍ਰਕਾਸ਼ ਸਰੂਪ ਪਰਮੇਸ਼ਰ, ਤੂੰ ਮੇਰਾ ਅਗਮ ਅਚਲ ਠਾਕੁਰ ਮਾਲਕ ਤੇ ਦਿਆਲ ਦਇਆ ਦਾ ਘਰ ਹੈ। ਆਪਣੀ ਕਿਰਪਾ ਮਿਹਰ ਕਰਕੇ ਮੈਨੂੰ ਆਪਣੇ ਸਰੂਪ ਵਿੱਚ ਮਿਲਾ ਲੈਣਾ ਕਰੋ। ਮੇਰਾ ਮਨ ਤਨ ਲੋਚਾ ਗੁਰਮੁਖੀ RAM ਰਾਜਿਆ ਹਰ ਸਰਧਾ ਸੇਜ ਵਿਛਾਈ। ਹੇ RAM ਰਾਜਿਆ, ਰਮੇ ਹੋਏ ਪ੍ਰਕਾਸ਼ ਰੂਪ ਵਾਹਿਗੁਰੂ ਪਰਮੇਸ਼ਰ, ਮੇਰੇ ਮਨ ਚਿੱਤ ਵਿੱਚ ਸਰੀਰ ਵਿੱਚ ਗੁਰਮੁਖ ਜਨਾਂ ਵਾ ਮੁਖੀ ਗੁਰਾਂ ਦੇ ਦੇਖਣ ਦੀ ਇੱਛਾ ਲੋਚਾ ਹੈ। ਹੇ ਹਰੀ, ਤੇਰੀ ਪ੍ਰਾਪਤੀ ਲਈ ਮੈਂ ਸ਼ਰਧਾ ਰੂਪੀ ਸੇਜਾ ਵਿਛਾਉਣਾ ਕੀਤੀ ਹੈ। ਜਨ ਨਾਨਕ ਹਰ ਪ੍ਰਭ ਭਾਣੀਆ RAM ਰਾਜਿਆ ਮਿਲਿਆ ਸਹਿਜ ਸੁਭਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ RAM ਰਮੇ ਹੋਏ ਪ੍ਰਕਾਸ਼ ਰੂਪ ਤੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ, ਜਿਨ੍ਹਾਂ ਦੀ ਸ਼ਰਧਾ ਰੂਪੀ ਸੇਜਾ ਤੈਨੂੰ ਭਾਣੀਆਂ ਭਾ ਗਈ ਹੈ, ਉਹਨਾਂ ਨੂੰ ਤੂੰ ਸਹਿਜ ਸੁਭਾਵਕ ਨਿਰਜਤਨ ਹੀ ਮਿਲ ਪਿਆ ਹੈ। ਇਕਤ ਸੇਜੈ ਹਰ ਪ੍ਰਭੂ RAM ਰਾਜਿਆ ਗੁਰ ਦੱਸੇ ਹਰ ਮੇਲੇਈ। ਹੇ RAM ਰਾਜੇ ਦੇ ਪਿਆਰੇ ਸੰਤ ਜਨੋ ਸੁਣੋ, ਇਕਤ ਇੱਕ ਅੰਤঃਕਰਨ ਰੂਪੀ ਸੇਜੈ ਸੇਜਾ ਉੱਪਰ ਹਰੀ ਪ੍ਰਭੂ ਵਸਦਾ ਹੈ, ਪਰ ਜੇਕਰ ਗੁਰੂ ਸਾਹਿਬ ਜੀ ਕਿਰਪਾ ਦੱਸ ਪਾਉਣ ਤਾਂ ਹੀ ਪਰਮੇਸ਼ਰ ਨਾਲ ਮੇਲੇ ਹੀ ਮੇਲਦੇ ਹਨ। ਮੈਂ ਮਨ ਤਨ ਪ੍ਰੇਮ ਬੈਰਾਗ ਹੈ RAM ਰਾਜਿਆ ਗੁਰ ਮੇਲੇ ਕਿਰਪਾ ਕਰੇਈ। ਹੇ RAM ਰਾਜੇ ਦੇ ਪਿਆਰੇ ਸੰਤ ਜਨੋ, ਮੇਰੇ ਮਨ ਹਿਰਦੇ ਤੇ ਤਨ ਸਰੀਰ ਵਿੱਚ ਬਹੁਤ ਪਿਆਰ ਤੇ ਬੈਰਾਗ ਉਪਰਾਮਤਾ ਹੈ ਵਾ ਮਨ ਵਿੱਚ ਪ੍ਰੇਮ ਤੇ ਸਰੀਰ ਕਰਕੇ ਪਦਾਰਥਾਂ ਵੱਲੋਂ ਬੈਰਾਗ ਉਪਰਾਮਤਾ ਹੈ, ਪਰ ਗੁਰੂ ਹੀ ਕਿਰਪਾ ਮਿਹਰ ਕਰੇਈ ਕਰਕੇ ਪਰਮੇਸ਼ਰ ਨਾਲ ਮੇਲਦਾ ਹੈ। ਹਉ ਗੁਰ ਵਿਟਹੁ ਘੋਲ ਘੁਮਾਇਆ ਰਾਮ ਰਾਜਿਆ ਜੀਉ ਸਤਿਗੁਰ ਆਗੈ ਦੇਈ। ਹੇ ਰਾਮ ਰਾਜੇ ਦੇ ਪਿਆਰੇ ਸੰਤ ਜਨੋ, ਮੈਂ ਆਪਣੇ ਗੁਰੂ ਸਾਹਿਬ ਦੇ ਉੱਪਰੋਂ ਘੋਲ ਘੁਮਾਇਆ ਵਾਰਨੇ ਫੇਰਨੇ ਬਲਹਾਰ ਕੁਰਬਾਨ ਜਾਂਦਾ ਹਾਂ ਅਤੇ ਆਪਣਾ ਜੀਉ ਮਨ ਵਾ ਜਿੰਦ ਵੀ ਸਤਿਗੁਰੂ ਜੀ ਦੇ ਅੱਗੇ ਭੇਟਾ ਦੇਈ ਦੇਣਾ ਕਰਦਾ ਹਾਂ। ਗੁਰ ਤੁਠਾ ਜੀਉ ਰਾਮ ਰਾਜਿਆ ਜਨ ਨਾਨਕ ਹਰ ਮੇਲੇਈ। ਹੇ ਰਾਮ ਰਾਜੇ ਦੇ ਪਿਆਰੇ ਸੰਤ ਜਨੋ ਸੁਣੋ, ਜਿਸ ਉੱਪਰ ਗੁਰੂ ਤੁਠਾ ਪ੍ਰਸੰਨ ਹੋ ਗਿਆ ਹੈ ਜੀ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਉਸ ਜਨ ਪੁਰਸ਼ ਨੂੰ ਨਿਸ਼ਚੈ ਕਰਕੇ ਗੁਰੂ ਪਰਮੇਸ਼ਰ ਨਾਲ ਮੇਲੇ ਹੀ ਮੇਲ ਦਿੰਦਾ ਹੈ। ਸੋ ਸਾਧ ਸੰਗਤ ਜੀ, ਇੱਥੋਂ ਤੱਕ ਜੋ ਸ਼ਬਦਾਂ ਦਾ ਅੰਕਾਂ ਦਾ ਵੇਰਵਾ ਆ ਆਪ ਜੀ ਨੋਟ ਕਰ ਲਵੋ। ਸੋ ਜੋ ਚਾਰ ਅੰਕ ਲੱਗਾ ਹੈ ਸ਼ਬਦ ਦੀ ਸਮਾਪਤੀ ਤੇ ਤੁਕਾਂ ਦੇ, ਇਸ ਦਾ ਭਾਵ ਹੈ ਇਸ ਸ਼ਬਦ ਦੇ ਚਾਰ ਪਦੇ ਆਏ ਆ। ਜੋ ਦੋ ਅੰਕ ਲੱਗਾ ਹੈ ਇਸ ਤੋਂ ਭਾਵ ਹੈ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪੰਜਵੇਂ ਘਰ ਵਿੱਚ ਦੋ ਸ਼ਬਦ ਆਏ ਆ। ਜੋ ਛੇ ਅੰਕ ਲੱਗਾ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਤੋਂ ਭਾਵ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੁੱਲ ਛੇ ਸ਼ੰਤ ਆਏ ਹਨ। ਜੋ ਪੰਜ ਅੰਕ ਦੇ ਦਰਸ਼ਨ ਕਰ ਰਹੇ ਹੋ, ਇਸ ਤੋਂ ਭਾਵ ਪਹਿਲੇ ਪਾਤਸ਼ਾਹ ਜੀ ਦੇ ਪੰਜ ਸ਼ੰਤ ਆਏ ਆ। ਜੋ ਸੱਤ ਅੰਕ ਹੈ ਇਸ ਤੋਂ ਭਾਵ ਹੈ ਤੀਸਰੇ ਪਾਤਸ਼ਾਹ ਜੀ ਦੇ ਸੱਤ ਸ਼ੰਤ ਆਏ ਹਨ। ਜੋ ਛੇ ਅੰਕ ਲੱਗਾ ਹੈ ਇਸ ਤੋਂ ਭਾਵ ਹੈ ਛੇ ਸ਼ੰਤ ਚੌਥੇ ਪਾਤਸ਼ਾਹ ਜੀ ਦੇ ਹਨ। ਸੋ ਕੁੱਲ ਜੋ ਇਸ ਦਾ ਜੋੜ ਹੈ ਉਹ ਅਠਾਰਾਂ ਬਣਦਾ ਹੈ। ਸੋ ਕੁੱਲ ਜੋੜ ਅਠਾਰਾਂ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।